ਥੱਪੜ ਮਾਰਦੇ ਸੀਗੇ ਪੁਲਿਸ ਵਾਲੇ, ਉਹ ਸਸਪੈਂਡ ਕਰਤੇ। ਉਹ ਕੁੜੀ ਚਿੱਟਾ ਲਾਉਂਦੀ ਸੀਗੀ। ਚਾਲੀ ਮੁੰਡੇ ਇੱਕ ਦਿਨ ਉਹਨਾਂ ਦੀ ਕੋਈ ਖਬਰ ਆਈ ਹੋਈ ਸੀਗੀ, ਉਹ ਚਿੱਟਾ ਉੱਥੇ ਲਾਉਂਦੇ ਫੜੇ ਗਏ ਆ। ਚਿੱਟਾ ਕੋਈ ਨਹੀਂ ਜੀ ਵਿਕ ਵਿਕ ਰੁਕਿਆ, ਨਾ ਰੁਕਣਾ। ਬਲਵੀਰ ਸਿੰਘ ਸ਼ਮਸ ਮੰਤਰੀ ਦੀ ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਇਹਨਾਂ ਨੂੰ ਅਸੀਂ ਮੰਗ ਪੱਤਰ ਦੇਣ ਗਏ, ਸੇਖੋਂ ਸਾਹਿਬ ਵੀ ਨਾਲ ਸੀਗੇ। ਸੇਖੋਂ ਸਾਹਿਬ ਨੇ ਉਹਨਾਂ ਨੂੰ ਇੱਕ ਗੱਲ ਕਹੀ, ਉਹ ਕਹਿੰਦੇ ਵੀ ਤੁਸੀਂ ਖਸਖਸ ਦੀ ਖੇਤੀ ਦੀ ਗੱਲ ਕਰਦੇ ਆ, ਕਹਿੰਦੇ ਚਾਈਨਾ ਦੇਸ਼ ਦੇ ਵਿੱਚ ਕਿਆ ਹੋਇਆ ਤਾਂ ਉੱਥੇ ਫੀਮਚੀਆਂ ਦੀ, ਉਹਨਾਂ ਨੂੰ ਫੀਮਚੀ ਬੰਦੇ ਕਹਿਣ ਲੱਗ ਗਏ। ਤੇ ਅਸੀਂ ਕਿਹਾ ਅਸੀਂ ਚਾਈਨਾ ਨਹੀਂ ਰਹਿੰਦੇ, ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ। ਭਾਰਤ ਦੇ ਵਿੱਚ ਮੱਧ ਪ੍ਰਦੇਸ਼, ਰਾਜਸਥਾਨ, ਯੂਪੀ ਦੇ ਵਿੱਚ ਖਸਖਸ ਦੀ ਖੇਤੀ ਹੁੰਦੀ ਹੈ। ਇਹ ਪੰਜਾਬ ਦਾ ਜਿਹੜਾ ਸੂਬਾ ਇਹਦਾ ਕਿ ਇਹ ਇਹ ਵੀ ਤਾਂ ਭਾਰਤ ਦੇ ਵਿੱਚ ਹੈ। ਅਸੀਂ ਕਿਹਾ ਤੁਸੀਂ ਭਾਰਤ ਦੀਆਂ ਗੱਲਾਂ ਕਰਦੇ, ਇਹ ਸਿਹਤ ਮੰਤਰੀ ਨੇ ਸਾਨੂੰ ਜਵਾਬ ਦਿੱਤਾ ਜੀ। ਪਠਾਨ ਮਾਜਰਾ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਪੋਸਤ ਦੀ ਗੱਲ ਕਰੀ ਹੈਗੀ ਆ ਤੇ ਉਹਨਾਂ ਨੇ ਗੱਲ ਵੀ ਚੱਕੀ, ਦਸ ਵਿਧਾਇਕਾਂ ਨੇ ਉਹਨਾਂ ਦਾ ਸਮਰਥਨ ਵੀ ਦਿੱਤਾ। ਇਸ ਕਰਕੇ ਅਸੀਂ ਤੁਹਾਨੂੰ ਇਹ ਗੱਲ ਕਹਿੰਦੇ, ਇਹਦੇ ਨਾਲ ਸਾਡਾ ਪਾਣੀ ਵੀ ਬਚੂਗਾ। ਤੇ ਜਵਾਨੀ ਦੀ ਮੈਂ ਗੱਲ ਤੁਹਾਨੂੰ ਗੱਲ ਦੱਸਦਾ, ਆਹ ਪਰਸੋਂ ਚੌਥੇ 'ਚ ਪੈਂਤੀ ਸਾਲ ਦੇ ਮੁੰਡੇ ਨੇ ਫਿਰ ਖੁਦਕੁਸ਼ੀ ਕਰ ਲਈ ਜੀ। ਉਹ ਤੋਂ ਪਹਿਲਾਂ ਇੱਕ ਮੁੰਡਾ, ਇੱਕ ਉਹਦਾ ਬਾਪ, ਉਹਨਾਂ ਸਿਰ ਕਿੰਨਾ ਕਰਜ਼ਾ ਚੜ੍ਹਿਆ ਹੋਇਆ ਸੀਗਾ, ਉਹ ਕਰਜ਼ੇ ਦੇ ਮਾਰੇ ਨਹਿਰ ਦੇ ਵਿੱਚ ਛਾਲ ਮਾਰ ਗਈ ਜੀ, ਰੁੜ ਗਏ ਜੀ। ਹੋਰ ਕਿਸਾਨ ਬਹੁਤ ਖੁਦਕੁਸ਼ੀਆਂ ਕਰ ਰਹੇ ਆ ਜੀ। ਜੇ ਇਹ ਤੁਹਾਨੂੰ ਮੈਂ ਗੱਲ ਦੱਸਦਾ ਜੀ, ਅਸੀਂ ਸਰਵਾ ਕਰਿਆ ਜੀ, ਅਸੀਂ ਕੋਈ ਸੁਣੀਆਂ ਸੁਣਾਈਆਂ ਗੱਲਾਂ ਨਹੀਂ, ਅਸੀਂ ਮੱਧ ਪ੍ਰਦੇਸ਼ ਵੀ ਜਾ ਕੇ ਆਏ, ਯੂਪੀ 'ਚ ਵੀ ਜਾ ਕੇ ਆਏ, ਰਾਜਸਥਾਨ ਦੇ ਕਿਸਾਨਾਂ ਕੋਲ ਵੀ ਜਾ ਕੇ ਆਏ ਹਾਂ। ਇੱਕ ਕਨਾਲ ਦੇ ਵਿੱਚੋਂ ਸੱਠ ਕਿਲੋ ਖਸਖਸ ਨਿਕਲਦੀ ਹੈ ਜੀ, ਤੇ ਅੱਠ ਕਨਾਲਾਂ ਦੇ ਵਿੱਚੋਂ, ਚਲੋ ਜੀ ਬਹੁਤਾ ਨਹੀਂ ਕਹਿੰਦੇ, ਚਾਰ ਚਾਰ ਪੰਜ ਕੁਆਂਟਲ ਖਸਖਸ ਲਾ ਲਓ, ਪੰਦਰਾਂ ਸੌ ਦਾ ਭਾਅ ਅੱਜ, ਛੇ ਲੱਖ ਰੁਪਏ ਦੀ ਕਿਸਾਨ ਨੂੰ ਆਮਦਨ ਹੋਊਗੀ। ਤੇ ਅਸੀਂ ਜਿਹੜੀ ਫੀਮ ਕਹਿੰਦੇ ਹਾਂ ਡੋਡੇ ਚੋਂ, ਉਹ ਸਰਕਾਰ ਆਪ ਲੈ ਕੇ ਜਾਵੇ, ਅਸੀਂ ਫੀਮ ਦੀ ਵਰਤੋਂ ਨਹੀਂ ਕਰਦੇ। ਸਰਕਾਰ ਆਪਣੀ ਨਿਗਰਾਨੀ ਦੇ ਵਿੱਚ ਕਢਾਵੇ। ਸਰਕਾਰ ਸਰਕਾਰ ਬਾਹਰੋਂ ਵੀ ਮੰਗਾਉਂਦੀ ਹੈ ਜੀ ਫੀਮ, ਦਵਾਈਆਂ 'ਚ ਪੈਂਦੀ ਹੈ। ਤੇ ਬਾਕੀ ਸਾਨੂੰ ਖਸਖਸ ਦੇ ਦਾਣਿਆਂ ਦਾ ਦਵੇ ਜੀ ਆਪਣਾ ਰੇਟ। ਤੇ ਜਿਹੜਾ ਮ- ਡੋਡਾ ਜੀ, ਡੋਡੇ ਦੇ ਵਿੱਚ ਜ਼ੀਰੋ ਦਸ਼ਮਲਵ ਦੋ ਪਰਸੈਂਟ ਮੋਰਫਿਨ ਹੈ। ਜਦੋਂ ਜ਼ੀਰੋ ਦਸ਼ਮਲਵ ਦੋ ਮੋਰਫਿਨ ਉਹਦੇ 'ਚ, ਉਹਦੇ ਪਰ ਤਾਂ ਐਨਡੀਪੀਐਸ ਐਕਟ ਬਣਦਾ ਹੀ ਨਹੀਂ ਜੀ ਹੈਗਾ। ਇਹ ਤਾਂ ਪੁਲਿਸ ਵਾਲੇ ਧੱਕੇ ਤੇ ਐਨਡੀਪੀਐਸ ਐਕਟ ਲਾਈ ਜਾਂਦੇ ਆ ਜੀ ਉਹਦੇ ਪਰ। ਉਹਦਾ ਇੱਕ ਜਿਵੇਂ ਆਪਾਂ ਚਾਹ ਪੱਤੀ ਹੈ ਜੀ, ਚਾਹ ਪੱਤੀ ਆਪਾਂ ਸਵੇਰੇ ਪੀਂਦੇ ਹਾਂ, ਇੱਕ ਜੇ ਕਿਸੇ ਬੰਦੇ ਨੇ ਦੋ ਚਾਰ ਡੋਡੇ ਉਬਾਲ ਕੇ ਪੀ ਲਏ, ਉਹਨੂੰ ਇੱਕ ਐਨਰਜੀ ਆਊਗੀ ਜੀ। ਹੁਣ ਸਰਦਾਰਾ ਸਿੰਘ ਜੌਹਲ ਕਹਿੰਦੇ ਸੀਗੇ, ਜਦੋਂ ਬਾਹਰ ਤੋਂ ਆਏ ਆ ਜੀ ਉਹ, ਉਹਨਾਂ ਨੂੰ ਪਟੇ ਅਲਾਟ ਹੋਇਆ ਸੀਗਾ ਜੀ ਇੱਥੇ। ਉਹਨਾਂ ਨੇ, ਵੀਰ ਜੀ ਧਿਆਨ ਨਾਲ ਗੱਲ ਸੁਣੋ, ਉਹਨਾਂ ਨੂੰ ਇੱਥੇ ਜੰਡਿਆਲੇ ਪਿੰਡ ਦੇ ਵਿੱਚ ਉਹਨਾਂ ਨੇ ਖੇਤੀ ਕਰੀ। ਉਹ ਕਹਿੰਦੇ ਸਾਡੇ ਪੋਸਤ ਦੇ ਡੋਡਿਆਂ ਨਾਲ ਸਾਡਾ ਕੋਠਾ ਭਰਿਆ ਪਿਆ ਸੀਗਾ, ਸਾਡੇ ਪਿੰਡ ਕੋਈ ਪੋਸਤ ਹੀ ਨਹੀਂ ਹੋਇਆ ਹੈਗਾ। ਉੱਨੀ ਸੌ ਸਤਵੰਜਾ ਤੱਕ ਮਾਲ ਵਿਭਾਗ ਰਿਕਾਰਡ ਦਾ ਦਰਜਾ ਆਪਣੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੁੰਦੀ ਸੀਗੀ।